ਇੱਕ ਸਵਾਲ ਸੀ ਵਿਸਾਖੀ ਦੇ ਵਿਸ਼ੇ ਦੇ ਵਿੱਚ। ਮੈਨੂੰ ਰੀਸੈਂਟਲੀ ਕਿਸੇ ਨੇ ਕਿਹਾ ਵਿਸਾਖੀ ਦੇ ਬਾਰੇ, ਉਹਨਾਂ ਦੀ ਕਹਾਣੀ ਜਿਹੜੀ ਆਪਾਂ ਨੂੰ ਪਤਾ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਸਾਜਨਾ ਕੀਤੀ, ਤੇ ਇਸ ਵਿਸ਼ੇ ਤੇ ਥੋੜ੍ਹਾ ਜਿਹਾ ਉਹਨਾਂ ਨੇ ਮੇਰੇ ਨਾਲ ਆਰਗਿਊ ਕੀਤਾ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸਿੰਘ ਬੁਲਾ ਕੇ ਅੰਦਰ ਤੇ ਉਹਨਾਂ ਦਾ ਜਿਹੜਾ ਧੜ ਅੱਡ ਕੀਤਾ ਤੇ ਫਿਰ ਉਹਨਾਂ ਨੇ ਜੋੜਿਆ। ਮੇਰਾ ਸਵਾਲ ਇਹ ਸੀਗਾ ਵੀ ਅਸਲ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ 'ਚ ਆਪਾਂ ਨੂੰ ਪਤਾ ਨਹੀਂ ਵੀ ਐਕਚੁਅਲੀ 'ਚ ਰਿਐਲਿਟੀ ਹੈ ਕੀ। ਸੋ ਜੇ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ 'ਚ ਦੱਸਿਆ ਜਾਵੇ ਤਾਂ ਮੇਰਾ ਖਿਆਲ ਬੜੀ ਵਧੀਆ ਗੱਲ ਹੈ। ਸੋ ਜੇ ਤੁਸੀਂ ਭਾਈ ਸਾਹਿਬ ਇਹਦੇ ਬਾਰੇ ਕੋਈ ਚਾਨਣਾ ਪਾ ਸਕਦੇ ਹੋ ਤੇ ਮੈਨੂੰ ਪਤਾ ਲੱਗ ਜੂਗਾ ਐਕਚੁਅਲੀ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਖਾਲਸੇ ਦੀ ਸਥਾਪਨਾ ਕੀਤੀ ਸੀ ਤੇ ਐਕਚੁਅਲੀ 'ਚ ਕੀ ਹੋਇਆ ਸੀ। ਇੰਨਾ ਹੀ ਸਵਾਲ ਸੀ ਜੀ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਆਪਾਂ ਸਿੱਖ ਆ ਨਾ ਜੀ, ਸਾਨੂੰ ਇਹ ਗੱਲ ਪਹਿਲਾਂ ਐਕਸੈਪਟ ਕਰਨੀ ਪਊਗੀ ਵੀ ਆਪਾਂ ਕੋਈ ਬਹੁਤ ਚੰਗੇ ਰੀਡਰ ਨਹੀਂ ਹੈਗੇ। ਰੀਡਰ ਦਾ ਮਤਲਬ ਕਿ ਸਾਡੀ ਜਿਹੜੀ ਸੈਲਫ ਸਟੱਡੀ ਆ, ਉਹ ਧਰਮ ਦੇ ਪੱਖ ਵਿੱਚ ਘੱਟ ਹੈ। ਤੇ ਮੈਂ ਇਹ ਬੇਨਤੀ ਕਰੂੰਗਾ, ਤੁਹਾਡੇ ਸਾਰਿਆਂ ਦੇ ਪੈਰ ਫੜਦਾ ਪਹਿਲਾਂ ਮੈਂ, ਇਸ ਗੱਲ ਦਾ ਮਾਈਂਡ ਨਹੀਂ ਕਰਨਾ, ਇਹਨੂੰ ਫੀਲ ਕਰਨਾ। ਜਿਹੜਾ ਇਤਿਹਾਸ ਆ, ਇਤਿਹਾਸ ਉਹਨਾਂ ਕੌਮਾਂ ਦਾ ਲਿਖਿਆ ਜਾਂਦਾ ਆ ਜਿਹੜੀਆਂ ਜਿੱਤ ਹਾਸਲ ਕਰਦੀਆਂ। ਸਿਫਤਾਂ ਉਹਨਾਂ ਦੀਆਂ ਹੁੰਦੀਆਂ ਆ ਜਿਹੜੇ ਲੋਕ ਦੁਨੀਆ ਦੇ ਵਿੱਚ ਮਾਰਕੇ ਦਾ ਕੰਮ ਕਰਦੇ ਆ। ਮਤਲਬ ਇੱਕ ਦੋ ਕੁ ਬੰਦੇ ਨੇ ਇਸ ਸੰਬੰਧ ਵਿੱਚ, ਅਸੀਂ ਉਹਨਾਂ ਨੂੰ ਕੋਟ ਕਰ ਸਕਦੇ ਹਾਂ। ਇੱਕ ਸੰਗਤ ਸਿੰਘ ਜੀ ਹੈ, ਜੇਪੀ ਸਿੰਘ ਆ, ਜਾਂ ਗਿਆਨੀ ਗਿਆਨ ਸਿੰਘ। ਤਵਾਰੀਖ ਜਿਹੜੀ ਆ, ਉਹ ਇਸ ਸੰਬੰਧੀ ਬੜੀ ਜ਼ਰੂਰੀ ਹੈ ਕਿ ਇਤਿਹਾਸ ਕੀ ਹੈ ਤੇ ਕਿਉਂ ਹੈ ਇਤਿਹਾਸ। ਦੋ ਗੱਲਾਂ ਨੇ, ਇਤਿਹਾਸ ਕੀ ਹੈ ਤੇ ਇਤਿਹਾਸ ਕਿਉਂ ਹੈ। ਜਿਹੜਾ ਗੱਲ ਸਵਾਲ ਭੈਣ ਜੀ ਹੁਣੀ ਕਰਕੇ ਗਏ ਆ, ਆਪਾਂ ਉੱਥੇ ਹੀ ਪਹੁੰਚ ਜਾਵਾਂਗੇ। ਉਹ ਕਿਹੜੇ ਕਾਰਨ ਸੀਗੇ ਜਿਨ੍ਹਾਂ ਕਰਕੇ ਸਾਡੇ ਬਜ਼ੁਰਗ ਸਫਲ ਹੋਏ, ਇਹ ਸਾਨੂੰ ਇਤਿਹਾਸ ਦੱਸਦਾ ਹੈ। ਉਹ ਕਿਹੜੇ ਕਾਰਨ ਸੀਗੇ ਜਿਨ੍ਹਾਂ ਕਰਕੇ ਬੀਤੇ ਸਮੇਂ 'ਚ ਲੋਕ ਅਸਫਲ ਹੋਏ, ਇਹ ਗੱਲ ਵੀ ਸਾਨੂੰ ਇਤਿਹਾਸ ਦੱਸਦਾ ਹੈ। ਇੱਕ ਦੀਵਾ ਹੁੰਦਾ ਆ ਜਿਹੜਾ ਆਮ ਆਪਣੇ ਘਰਾਂ 'ਚ ਲੱਗਦਾ, ਇੱਕ ਹੁੰਦਾ ਦਹਿਲੀ ਦੀਪਕ। ਸ਼ਾਇਦ ਤੁਸੀਂ ਕਦੀ ਇਹ ਸੁਣਿਆ ਹੋਵੇ ਸ਼ਬਦ। ਦਹਿਲੀ ਦੀਪਕ ਦਾ ਮਤਲਬ ਹੁੰਦਾ ਦਹਿਲੀਜ਼ ਤੇ ਰੱਖਣ ਵਾਲਾ ਦੀਵਾ। ਦਹਿਲੀਜ਼ ਦਾ ਮਤਲਬ ਕਿ ਜਿੱਦਾਂ ਲਾਈਕ ਆ ਗੇਟ ਆ, ਇਹਦੀ ਐਂਟਰੈਂਸ ਤੇ ਰੱਖ ਦਿੱਤਾ। ਇਹਦਾ ਫਾਇਦਾ ਇਹ ਹੁੰਦਾ ਸੀਗਾ ਵੀ ਜਿਹੜੇ ਬੰਦੇ ਬਾਹਰੋਂ ਲੰਘ ਰਹੇ ਆ, ਉਹਨਾਂ ਨੂੰ ਵੀ ਲਾਈਟ ਆ ਜਾਂਦੀ ਸੀ, ਜਿਹੜੇ ਘਰ ਵਿੱਚ ਨੇ ਉਹਨਾਂ ਨੂੰ ਵੀ ਲਾਈਟ ਮਿਲ ਜਾਂਦੀ ਸੀ। ਜਿਹੜਾ ਇਤਿਹਾਸ ਆ, ਉਹ ਦਹਿਲੀ ਦੀਪਕ ਆ, ਜਿਹੜਾ ਤੁਹਾਡੇ ਅਤੀਤ ਨੂੰ ਵੀ ਬਿਆਨ ਕਰਦਾ ਆ, ਉਹਦੀ ਜਿਹੜੀ ਰੌਸ਼ਨੀ ਆ, ਤੇ ਉਹਦੀ ਰੌਸ਼ਨੀ ਤੋਂ ਤੁਸੀਂ ਭਵਿੱਖ ਵਿੱਚ ਚੰਗੇ ਫੈਸਲੇ ਵੀ ਲੈ ਸਕਦੇ ਹੋ।
ਜਿਹੜੀ ਕੌਮ ਜਿੱਤਦੀ ਹੈ, ਜਿਹੜੀ ਕੌਮ ਦੁਨੀਆ ਵਿੱਚ ਵਿਲੱਖਣ ਤੋਂ ਵਿਲੱਖਣ ਕੰਮ ਕਰ ਜਾਂਦੀ ਹੈ, ਇਤਿਹਾਸ ਉਹਦਾ ਹੀ ਲਿਖਿਆ ਜਾਂਦਾ ਹੈ। ਤੇ ਅਸੀਂ ਇਸ ਗੱਲ ਦੇ ਵਿੱਚ ਬੜੇ ਬੜੇ ਨਲਾਇਕ ਰਹੇ ਹਾਂ ਵੀ ਅਸੀਂ ਸਿੱਖਾਂ ਨੇ ਆਪਣਾ ਇਤਿਹਾਸ ਨਹੀਂ ਲਿਖਿਆ। ਜਿਹੜਾ ਕੈਪਟਨ ਮਰੇ ਆ ਨਾ, ਜਦੋਂ ਪੰਜਾਬ ਗਿਆ, ਬੂਟੇ ਸ਼ਾਹ ਵਰਗੇ ਬੰਦੇ ਗੱਲਾਂ ਲਿਖਦੇ ਆ ਵੀ ਉਹਨੇ ਇੱਕ ਗੱਲ ਪੁੱਛੀ ਵੀ ਇਹ ਜਿਹੜੀ ਕੌਮ ਆ, ਇਹ ਮਰ ਕਿਵੇਂ ਸਕਦੀ ਆ? ਬਸ ਗੱਲ ਇੰਨੀ ਕੁ ਹੈ, ਇਹਨੂੰ ਮਾਰਨਾ ਇਸ ਕੌਮ ਨੂੰ। ਫਿਰ ਉੱਥੇ ਉਹਨੂੰ ਬੰਦਿਆਂ ਨੇ ਦੱਸਿਆ ਵੀ ਇਹ ਆਪਣੇ ਗੁਰੂ ਦੇ ਅਕੀਦੇ ਵਿੱਚ ਅੰਨ੍ਹੀ ਕੌਮ ਆ ਇਹ। ਐਗਜ਼ੈਕਟ ਸ਼ਬਦ ਉੱਥੇ ਲਿਖੇ ਮਿਲੇ। ਅੰਨ੍ਹੀ ਦਾ ਮਤਲਬ ਵੀ ਜਿੱਥੇ ਗੁਰੂ ਦੀ ਗੱਲ ਆ ਗਈ, ਬਸ ਛੱਡ ਦਿਓ ਜੈਕਾਰੇ ਨਾਲ, ਕੋਈ ਪ੍ਰੋਬਲਮ ਨਹੀਂ। ਮਤਲਬ ਗੁਰੂ ਨੂੰ ਨਹੀਂ ਪੁੱਛਣਾ ਵੀ ਗੁਰੂ ਕੀ ਕਹਿ ਰਿਹਾ, ਬਸ ਉਹ ਇੱਕ ਗੱਲ ਕਹਿ ਦੇਣੀ ਵੀ ਨਹੀਂ, ਗੁਰੂ ਦੇ ਨਾਂ ਉੱਤੇ ਆ ਵੀ ਹੋ ਗਿਆ। ਮਤਲਬ ਲੌਂਗ ਸਟੋਰੀ ਸ਼ਾਰਟ, ਮੈਂ ਗੱਲ ਮੁਕਾਵਾਂ ਆਪਣੀ। ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ, ਪੰਜ ਪਿਆਰਿਆਂ ਨੂੰ ਸੱਦਿਆ। ਉਹ ਸਾਰਾ ਜਿਵੇਂ ਇਤਿਹਾਸ ਸਿਰਜਿਆ ਗਿਆ, ਕੋਈ ਕਿਤਿਓਂ ਆਇਆ, ਕੋਈ ਕਿਤਿਓਂ ਆਇਆ। ਲਿਖਤ ਮੁਤਾਬਕ ਉਹ ਤੰਬੂ 'ਚ ਚਲੇ ਗਏ, ਰਾਈਟ ਜੀ? ਤੰਬੂ 'ਚ ਚਲੇ ਗਏ, ਮਤਲਬ ਉਹ ਪਰਦੇ 'ਚ ਸੀਗੇ। ਜਿਹੜੀ ਚੀਜ਼ ਨੂੰ ਸਾਡੇ ਪਿਓ ਨੇ ਪਰਦੇ 'ਚ ਰੱਖਿਆ, ਆਪਾਂ ਪਰਦਾ ਚੱਕ ਕੇ ਲੈਣਾ ਕੀ ਆ ਉਹਦੇ ਵਿੱਚ?
ਬੋਲੇ ਸੋ ਨਿਹਾਲ।
ਮਤਲਬ ਜਿਹੜੀ ਚੀਜ਼ ਨੂੰ ਗੁਰੂ ਸਾਹਿਬ ਆਪ ਹਾਈਡ ਕਰ ਰਹੇ ਆ, ਮਤਲਬ ਅਸੀਂ ਉਹਦੇ ਬਾਰੇ ਡਿਸਕਸ਼ਨ ਕਰਕੇ ਕੀ ਕਰ ਲਾਂਗੇ? ਮੈਂ ਖੁਦ ਇਦਾਂ ਦੇ ਮਾਹੌਲ ਵਿੱਚ, ਇਦਾਂ ਦੀ ਡਿਸਕਸ਼ਨ ਵਿੱਚ ਮੈਂ ਲੰਮਾ ਸਮਾਂ ਇਸ ਡਿਸਕਸ਼ਨ ਦਾ ਹਿੱਸਾ ਰਹਿ ਚੁੱਕਾ। ਇਹਦੇ ਵਿੱਚੋਂ ਕੁਝ ਨਹੀਂ ਨਿਕਲਣ ਵਾਲਾ ਇਸ ਗੱਲ ਚੋਂ। ਹਾਂ, ਸਵਾਲ ਸਾਰੇ ਰਾਈਟ ਹੀ ਹੁੰਦੇ ਨੇ, ਕਿਸੇ ਦੀ ਵੀ ਜਿਹੜੀ ਜਗਿਆਸਾ ਉਹ ਜਾਇਜ਼ ਹੁੰਦੀ ਹੈ, ਪਰ ਹਾਂ, ਗੱਲ ਇਹ ਆ ਵੀ ਆਪਣੇ ਲਈ ਵਿਚਾਰਨ ਵਾਲੀ ਕਿਹੜੀ ਗੱਲ ਹੈ ਉੱਥੇ ਜੀ। ਮੈਂ ਤੁਹਾਨੂੰ ਹੋਰ ਦੋ ਤਿੰਨ ਬੰਦਿਆਂ ਦੇ ਨਾਂ ਦੱਸ ਸਕਦਾ ਵੀ ਉੱਥੇ ਜੀ ਉਹਨਾਂ ਨੇ ਆਹ ਲਿਖਿਆ ਆ, ਆਹ ਲਿਖਿਆ ਆ, ਪਰ ਉਹ ਨਹੀਂ ਸਾਡਾ ਹਿੱਸਾ। ਸਾਨੂੰ ਇਹ ਕਲੀਅਰ ਹੋਣੀ ਚਾਹੀਦੀ, ਕਲੀਅਰ ਕੱਟ ਵੀ ਆਹ ਜਿਹੜੀ ਸਟੇਟਮੈਂਟ ਆ, ਆਹ ਜਿਹੜੀ ਗੱਲ ਆ, ਇਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਸ ਲਈ ਗੁਰੂ ਸਾਹਿਬ ਨੇ ਉੱਥੇ ਉਹਨਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ। ਉੱਥੇ ਕੀ ਹੋਇਆ, ਜਿਹੜੀ ਚੀਜ਼ ਪਰਦੇ 'ਚ ਹੋਈ ਹੈ, ਬਸ ਉਹਦੇ ਲਈ ਗੁਰੂ ਦੀ ਗਤ ਗੁਰੂ ਹੀ ਜਾਣਦਾ ਆ। ਅਸੀਂ ਉਹਦੇ ਬਾਰੇ ਐਂ ਕਹੀਏ ਵੀ ਉੱਥੇ ਜੀ ਬੱਕਰੇ ਵੱਢ ਦਿੱਤੇ ਸੀਗੇ, ਆਹ ਹੋ ਗਿਆ ਸੀ, ਨੋ, ਆਪਾਂ ਇਦਾਂ ਦੀ ਜਿਹੜੀ ਵਿਚਾਰ ਆ, ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ। ਇੱਕੋ ਹੀ ਗੱਲ ਵਿੱਚ ਜਿਹੜੀ ਗੱਲ ਹੈ ਵੀ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜੀ ਗੱਲ ਗੁਰੂ ਸਾਹਿਬ